ਆਬਕਾਰੀ ਨੀਤੀ ਵਿੱਚ ਬਦਲਾਅ, ਕੈਬਨਿਟ ਮੀਟਿੰਗ ਵਿੱਚ ਪੰਜਾਬ ਸਰਕਾਰ ਨੇ ਲਏ ਅਹਿਮ ਫੈਸਲੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਨੂੰ ਲੱਗਿਆ ਵੱਡਾ ਝਟਕਾ। ਸਾਬਕਾ ਵਿਧਾਇਕ ਗੁਰਪ੍ਰੀਤ ਜੀਪੀ ਆਪ 'ਚ ਸ਼ਾਮਲ। ਪਰਮਿੰਦਰ ਢੀਂਡਸਾ ਨੇ ਸੰਗਰੂਰ ਤੋਂ ਚੋਣ ਲੜਨ ਦਾ ਠੋਕਿਆ ਦਾਅਵਾ। ਸੀਐਮ ਭਗਵੰਤ ਮਾਨ ਨੇ ਸੰਗਰੂਰ ਵਿਖੇ ਅੱਠ ਸੌ ਉਨਤਾਲੀ ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟ ਲੋਕਾਂ ਨੂੰ ਕੀਤੇ ਸਮਰਪਿਤ। ਹੁਣ ਖਬਰਾਂ ਵਿਸਤਾਰ ਦੇ ਨਾਲ। ਚੰਡੀਗੜ੍ਹ ਵਿੱਚ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਹਨ। ਇਹ ਮੀਟਿੰਗ ਵਿਧਾਨ ਸਭਾ ਵਿੱਚ ਚੱਲ ਰਹੇ ਬਜਟ ਸੈਸ਼ਨ ਦੇ ਮੱਧ ਵਿੱਚ ਰੱਖੀ ਗਈ ਹੈ। ਪੰਜਾਬ ਕੈਬਨਿਟ ਦੀ ਮੀਟਿੰਗ ਬਾਰੇ ਜਾਣਕਾਰੀ ਦਿੰਦਿਆਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਦੱਸਿਆ ਕਿ ਅਹਿਮ ਵਿਚਾਰ ਵਟਾਂਦਰੇ ਤੋਂ ਬਾਅਦ ਕਈ ਅਹਿਮ ਫੈਸਲੇ ਲਿੱਤੇ ਗਏ ਹਨ, ਜਿਨ੍ਹਾਂ ਵਿੱਚ ਵੱਡੇ ਪੱਧਰ ਤੇ ਸੁਧਾਰ ਕੀਤੇ ਗਏ ਹਨ। ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਤੀਸਰੀ ਆਬਕਾਰੀ ਨੀਤੀ ਲਿਆਂਦੀ ਗਈ ਹੈ, ਜਿਸ ਵਿੱਚ ਸਰਕਾਰ ਨੂੰ ਦਸ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਮਿਲੇਗੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਦਲ ਬਦਲੀ ਦਾ ਦੌਰ ਸ਼ੁਰੂ ਹੋ ਗਿਆ ਹੈ। ਇਸ ਦੌਰਾਨ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਾ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਨੂੰ ਜ਼ੋਰਦਾਰ ਝਟਕਾ ਲੱਗਾ ਹੈ। ਦਰਅਸਲ ਕਾਂਗਰਸ ਦੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਇਸ ਤੋਂ ਪਹਿਲਾਂ ਉਹਨਾਂ ਨੇ ਕਾਂਗਰਸ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਸੀਐਮ ਰਿਹਾਇਸ਼ ਪਹੁੰਚ ਕੇ ਗੁਰਪ੍ਰੀਤ ਸਿੰਘ ਜੀਪੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਝਾੜੂ ਫੜ ਲਿਆ। ਇਸ ਦੌਰਾਨ ਉਹਨਾਂ ਕਿਹਾ ਕਿ ਕਾਂਗਰਸ ਵਿੱਚ ਅਨੁਸ਼ਾਸਨ ਦੀ ਭਾਰੀ ਕਮੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜ਼ਮੀਨੀ ਪੱਧਰ ਉੱਤੇ ਕਾਫੀ ਕੰਮ ਕਰ ਰਹੇ ਹਨ। ਇਸ ਦੌਰਾਨ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਟਿਕਟਾਂ ਦੀ ਵੰਡ ਨੂੰ ਲੈ ਕੇ ਪਾਰਟੀ ਦੀ ਹਾਈ ਕਮਾਂਡ ਤੈਅ ਕਰੇਗੀ। ਸੂਤਰਾਂ ਦੀ ਮੰਨੀਏ ਤਾਂ ਕਾਂਗਰਸ ਨੇ ਗੁਰਪ੍ਰੀਤ ਸਿੰਘ ਜੀਪੀ ਨੂੰ ਮਨਾਉਣ ਲਈ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪ੍ਰਧਾਨ ਬਣਾਇਆ ਸੀ। ਦੱਸਿਆ ਜਾ ਰਿਹਾ ਹੈ ਕਿ ਹੁਣ ਜਦੋਂ ਜੀਪੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਟਿਕਟ ਦੀ ਮੰਗ ਕਰ ਰਹੇ ਸਨ ਤਾਂ ਪਾਰਟੀ ਨੇ ਉਹਨਾਂ ਨੂੰ ਇਨਕਾਰ ਕਰ ਦਿੱਤਾ ਸੀ, ਜਿਸ ਕਾਰਨ ਉਹਨਾਂ ਪਾਰਟੀ ਛੱਡ ਦਿੱਤੀ। ਕਿਆਸ ਲਗਾਇਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਗੁਰਪ੍ਰੀਤ ਸਿੰਘ ਜੀਪੀ ਨੂੰ ਲੋਕ ਸਭਾ ਚੋਣਾਂ ਲੜਨ ਲਈ ਟਿਕਟ ਦੇ ਸਕਦੀ ਹੈ। ਲਹਿਰਾ ਗਾਗਾ ਵਿਖੇ ਪਹੁੰਚੇ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਬਾਦਲ ਅਤੇ ਅਕਾਲੀ ਦਲ ਸੰਯੁਕਤ ਦੇ ਗੱਠਜੋੜ ਨਾਲ ਦੋਵੇਂ ਪਾਰਟੀਆਂ ਨੂੰ ਵੱਡੀ ਮਜ਼ਬੂਤੀ ਮਿਲੀ ਹੈ। ਪੰਜਾਬ ਦੇ ਹਾਲਾਤ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਹਨ। ਅਕਾਲੀ ਦਲ ਹੀ ਪੰਜਾਬ ਨੂੰ ਮੁੜ ਤੋਂ ਲੀਹਾਂ ਤੇ ਲਿਆ ਸਕਦਾ ਹੈ। ਇਸ ਲਈ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਸੀ। ਇਸ ਲਈ ਸਾਡੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਪਰਮਿੰਦਰ ਸਿੰਘ ਢੀਂਡਸਾ ਨੇ ਸੰਗਰੂਰ ਸੀਟ ਤੋਂ ਲੋਕ ਸਭਾ ਚੋਣਾਂ ਲੜਨ ਬਾਰੇ ਕਿਹਾ ਕਿ ਜੇਕਰ ਪਾਰਟੀ ਮੈਨੂੰ ਟਿਕਟ ਦਿੰਦੀ ਹੈ ਤਾਂ ਮੈਂ ਚੋਣ ਲੜਨ ਲਈ ਤਿਆਰ ਹਾਂ। ਪਿਛਲੀ ਵਾਰ ਵੀ ਮੈਂ ਪਾਰਟੀ ਦੇ ਹੁਕਮਾਂ ਤੇ ਹੀ ਸੰਗਰੂਰ ਤੋਂ ਚੋਣ ਲੜੀ ਸੀ।
ਤੇ ਉਹ ਜੇ ਪਾਰਟੀ ਨੇ ਟਿਕਟ ਲੜ ਕਿਹਾ ਵੀ ਲੜੋ, ਫਿਰ ਤਾਂ ਲੜਨੀ ਪਊਗੀ।
ਠੀਕ ਹੈ ਜੀ, ਇਹੀ
ਗੱਲ ਤਾਂ ਇਹ ਹੈ। ਮੈਂ ਤਾਂ ਮੇਰੀ ਗੱਲ ਸੁਣੋ, ਪਿਛਲੀ ਵਾਰ ਦੇਖੋ, ਪਿਛਲੀ ਵਾਰੀ ਪਿਛਲੀ ਪਿਛਲੀ ਵਾਰੀ ਵੀ ਮੈਂ ਚਾਹਵਾਨ ਨਹੀਂ ਸੀ ਲੜਨ ਦਾ, ਮੈਂ ਐਮਐਲਏ ਸੀ ਉਦੋਂ, ਤਾਂ ਹਲਕੇ ਦੀ ਸੰਗਤ ਵੀ ਕਹਿੰਦੀ ਸੀ ਜੀ ਤੁਸੀਂ ਨਾ ਲੜੋ, ਪਰ ਪਾਰਟੀ ਨੇ ਹੁਕਮ ਕੀਤਾ ਸੀ, ਮੈਂ ਉਦੋਂ ਵੀ ਲੜਿਆ।
ਡੇਢ ਲੱਖ ਤੇ ਫਤਿਹ ਹੈ ਜੀ।
ਹਾਲਾਂਕਿ ਹਾਲਾਤ ਤੁਹਾਨੂੰ ਪਤਾ ਹੀ ਕਿਹੋ ਜਿਹੇ ਸੀ। ਸੋ ਇਹ ਤਾਂ ਪਾਰਟੀ ਦਾ ਹੁਕਮ ਹੁੰਦਾ, ਪਾਰਟੀ ਦੇ ਜੋ ਹਿੱਤ ਨੇ ਉਹ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਪਾਰਟੀ ਜੇ ਤਗੜੀ ਹੋਊਗੀ ਤਾਂ ਹੀ ਸਰਕਾਰ ਬਣੂ, ਤਾਂ ਹੀ ਸਾਰਾ ਕੁਝ ਹੋਊਗਾ।
ਅਕਾਲੀ ਦਲ ਤਾਂ ਇਕੱਠੇ ਹੋ ਗਏ ਜੀ, ਕੀ ਤੁਹਾਡਾ ਭਾਜਪਾ ਨਾਲ ਵੀ?
ਗੱਠਜੋੜ
ਦੇਖੋ, ਸਮਾਂ ਦੱਸੂਗਾ, ਮੈਂ ਅੱਜ ਨਹੀਂ ਕੁਝ ਕਹਿ ਸਕਦਾ। ਸਿਆਸਤ ਐਸੀ ਚੀਜ਼ ਹੈ, ਕੱਲ੍ਹ ਦਾ ਪਤਾ ਨਹੀਂ ਹੁੰਦਾ, ਸਮਝੌਤਾ ਹੁੰਦਾ ਨਹੀਂ ਹੁੰਦਾ, ਉਹ ਤਾਂ ਹੁਣ ਸਮੇਂ ਦੀ ਗਰਭ ਦੇ ਵਿੱਚ ਹੈ। ਕੀ ਕੀ ਕਹਿ ਸਕਦਾ ਮੈਂ ਉਹਦੇ ਬਾਰੇ?
ਪਰ ਤੁਹਾਡੀ ਮੁਸਕਰਾਹਟ ਦੱਸ ਰਹੀ ਹੈ ਕਿ
ਨਹੀਂ ਨਹੀਂ, ਮੇਰੀ ਮੁਸਕਰਾਹਟ ਕੋਈ ਨਹੀਂ, ਮੈਂ ਤਾਂ ਥੋੜੀ ਜਵਾਬ ਲਈ ਸੁਣ ਕੇ ਉਹ ਕਰ, ਮੈਂ ਇਸ ਕਰਕੇ ਹੱਸ ਰਿਹਾ, ਮੈਨੂੰ ਜਿੱਥੇ ਵੀ ਜਾ ਰਿਹਾ ਇਹੀ ਸਵਾਲ ਪੁੱਛਦੇ ਆ ਵੀ ਅਕਾਲੀ ਭਾਜਪਾ ਦਾ ਸਮਝੌਤਾ ਕਹਿੰਦਾ। ਗੱਲ ਇਹ ਹੈ ਵੀ ਇਹ ਕੋਈ ਇੱਕ ਸੀਟਾਂ ਸਮਝੌਤਾ ਸਿਰਫ ਸੀਟਾਂ ਦੀ ਦੇਣ ਲੈਣ ਨਹੀਂ ਹੁੰਦੀ, ਸਮਝੌਤੇ ਦੇ ਨਾਲ ਹੋਰ ਬਹੁਤ ਚੀਜ਼ਾਂ ਜੁੜੀਆਂ ਹੁੰਦੀਆਂ ਨੇ, ਇਸ਼ੂਜ਼ ਹੁੰਦੇ ਨੇ ਸੂਬੇ ਦੇ, ਆਪਦੀ ਪਾਰਟੀਆਂ ਦੇ ਜਿਹੜਾ ਏਜੰਡੇ ਹੁੰਦੇ ਨੇ, ਉਹ ਸਾਰੀਆਂ ਬਾਰੇ ਵਿਚਾਰ ਚਰਚਾ ਕਰਕੇ ਫਿਰ ਸਮਝੌਤੇ ਹੁੰਦੇ।
ਇੱਕ ਸੁਖਬੀਰ ਜੀ ਨੇ ਬੇਨਤੀ ਕੀਤੀ ਸੀ ਦੂਜਿਆਂ, ਜਿਵੇਂ ਬੀਬੀ ਜਗੀਰ ਕੌਰ ਹੋ ਰਹੇ ਹੈਗੇ ਆ ਜਾਂ ਅਲੱਗ-ਅਲੱਗ ਜਿਹੜੇ ਚੱਲ ਰਹੇ ਸੀਗੇ, ਕੀ ਉਹਨਾਂ ਨਾਲ ਵੀ ਤੁਹਾਡਾ ਸੰਪਰਕ ਹੋਇਆ ਵੀ ਇਕੱਠੇ ਹੋਣ ਲਈ?
ਢੀਂਡਸਾ ਸਾਹਿਬ ਨੇ ਗੱਲ ਕੀਤੀ ਸੀ, ਅੱਗੇ ਹੁਣ ਬੀਬੀ ਜੀ ਨੇ ਦੇਖਣਾ। ਅਸੀਂ ਸਾਡੇ ਹੋਰ ਕੁਝ ਬੰਦੇ ਹੈਗੇ ਨੇ ਤਾਲਮੇਲ 'ਚ, ਢੀਂਡਸਾ ਸਾਹਿਬ ਉਹਨਾਂ ਨੂੰ ਵੀ ਜਿਹੜਾ ਹੈ ਮਿਲਾ ਕੇ ਪ੍ਰਧਾਨ ਸਾਹਿਬ ਨਾਲ ਪਾਰਟੀ ਸ਼ਾਮਲ ਛੇਤੀ ਕਰਵਾ ਰਹੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਦੌਰੇ ਤੇ ਪਹੁੰਚੇ। ਵੀਰਵਾਰ ਨੂੰ ਉਹਨਾਂ ਸੰਗਰੂਰ ਵਿਖੇ ਚੌਵੀ ਸੌ ਤੋਂ ਵੱਧ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪੇ। ਇਸ ਦੇ ਨਾਲ ਹੀ ਸੰਗਰੂਰ ਵਿੱਚ ਵਿਕਾਸ ਕ੍ਰਾਂਤੀ ਰੈਲੀ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਰੈਲੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਿਲੰਡਰਾਂ ਦੀਆਂ ਕੀਮਤਾਂ ਨੂੰ ਲੈ ਕੇ ਨਿਸ਼ਾਨਾ ਸਾਧਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਚੰਗੀ ਤਰ੍ਹਾਂ ਲੁੱਟਿਆ ਤੇ ਬਾਅਦ ਵਿੱਚ ਹੁਣ ਸੌ ਰੁਪਏ ਸ਼ਗਨ ਦੇ ਦਿੱਤਾ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਦੇਵ ਸਿੰਘ ਢੀਂਡਸਾ ਦੇ ਅਕਾਲੀ ਦਲ ਵਿੱਚ ਵਾਪਸ ਜਾਣ ਤੇ ਤੰਜ ਕੱਸਿਆ ਹੈ। ਉਹਨਾਂ ਕਿਹਾ ਕਿ ਦੋਵੇਂ ਪਿਓ ਪੁੱਤ ਮੇਰੇ ਤੋਂ ਹੀ ਹਾਰੇ ਸੀ, ਛੇ ਕੁ ਮਹੀਨੇ ਪਹਿਲਾਂ ਘਰੋਂ ਨਿਕਲ ਕੇ ਬਾਅਦ ਵਿੱਚ ਘਰ ਵਾਪਸੀ ਕਰ ਲੈਂਦੇ ਨੇ। ਅਕਾਲੀ ਦਲ ਵਿੱਚ ਵਾਪਸੀ ਤਾਂ ਹੋ ਗਈ, ਪਰ ਜਿਨ੍ਹਾਂ ਘਰਾਂ ਚੋਂ ਲੋਕਾਂ ਨੇ ਕੱਢ ਦਿੱਤੇ ਉੱਥੇ ਕਿਵੇਂ ਵਾਪਸੀ ਹੋ ਸਕਦੀ ਹੈ?
ਸੋ ਇਹ ਫਰਕ ਹੈ। ਉਹ ਇੱਕ ਉਹ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ ਉੱਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ। ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦੇ ਜੀ ਘਰ ਵਾਪਸੀ। ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ, ਛੇ ਕੁ ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਘਰ ਵਾਪਸੀ। ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਹੋਈ ਨਾ ਜਿੰਨਾਂ 'ਚੋਂ ਲੋਕਾਂ ਨੇ ਕੱਢੇ ਨੇ, ਉਹਨਾਂ ਘਰਾਂ 'ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ। ਉਹਦੇ ਮੰਨਾਂਗੇ ਜਿੱਦੇ ਉਹ ਘਰਾਂ 'ਚ ਵਾਪਸੀ ਹੋ ਗਈ। ਆਪਦੇ ਵੱਲੋਂ ਇੱਥੇ ਜਾ ਕੇ ਭੂਆ, ਆਪਾਂ ਵੀ ਰੁੱਸ ਕੇ ਭੂਆ ਕੋਲੇ ਚਲੇ ਜਾਂਦੇ ਸੀ। ਦੋ ਕੁ ਦਿਨ ਬਾਅਦ ਭੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ, ਆਪਣਾ ਗੁੱਸਾ ਟਹਿਲਾ, ਦੋ ਦਿਨ ਆਪਣੇ ਵੀ ਲੰਘ ਜਾਂ, ਚਲੋ ਜੀ। ਇਹ ਐਂ ਕਰਦੇ ਨੇ, ਐ ਭੂਆ ਕੋਲੇ ਚਲੇ ਗਏ ਫੇਰ ਮੁੜੇ ਆਏ। ਦੱਸੋ ਹੁਣ ਤੁਸੀਂ ਯਾਰ ਕਦੇ ਰਿਟਾਇਰ ਵੀ ਹੋ ਜਾਓ, ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ। ਉਹ ਪਾਰਲੀਮੈਂਟ 'ਚ ਦੇਖ, ਤੁਸੀਂ ਵਿਧਾਨ ਸਭਾ 'ਚ ਦੇਖਿਆ ਸੀਗਾ ਕਿਵੇਂ ਨਾਅਰੇ ਲਾਉਂਦੇ ਹੁੰਦੇ ਨੇ, ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚਲੇ ਜੀ। ਮੈਂ ਕੀ ਕੀਤਾ, ਮੈਂ ਜਿੰਦਾ ਲੈ ਗਿਆ। ਮੈਂ ਕਿਹਾ ਜਿੰਦਾ ਲਾਓ ਇਹਨਾਂ ਨੂੰ, ਇੱਥੇ ਬਿਠਾਓ ਇਹਨਾਂ ਨੂੰ, ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ, ਨਾਲ ਸੁਣ ਤੋ ਸਹੀ ਜੋ ਬੋਲਦਾ। ਚਲੋ ਜੀ ਬਾਹਰ, ਮੇਰਾ ਕੰਮ ਖਤਮ, ਇਸ ਕੰਮ ਵਾਸਤੇ ਆਏ ਹੋ? ਮੈਂ ਕਿਹਾ ਸੋ ਜਿੰਦਾ ਲਾਤਾ ਜੀ ਮੈਂ ਇਹਨਾਂ ਨੂੰ ਉੱਥੇ। ਪਿੱਟਦੇ ਸੀ ਫਿਰ, ਕਿਉਂ ਜਿੰਦਾ ਲਾਤਾ? ਮੈਂ ਕਿਹਾ ਅੰਦਰੋਂ ਹੀ ਲਾਉਣਾ, ਬਾਹਰੋਂ ਥੋੜੀ ਲਾਉਣਾ।
ਆਜੋ ਬੈਠੋ, ਕਰੀਏ ਗੱਲ। ਇਹਨਾਂ ਦਾ ਇਹ ਹਾਲ ਹੈ। ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ, ਇਹਨਾਂ ਦਾ ਬਸ ਭਗਵੰਤ ਮਾਨ ਨੂੰ ਗਾਲਾਂ ਕੱਢ ਲਓ, ਤੜਕੇ ਹੀ ਲੱਗ ਜਾਂਦੇ ਆ। ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ? ਮੈਂ ਤਾਂ ਚੰਗਾ ਵਧੀਆ ਕਲਾਕਾਰ ਸੀ, ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ, ਫਿਲਮਾਂ ਆਉਂਦੀਆਂ ਸੀ, ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਫਿਰ? ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਹੋਰ ਵੀ ਭਾਈ ਮੈਂ ਤਾਂ ਠੇਕਿਆਂ 'ਚ ਹਿੱਸਾ ਪਾ ਲਿਆ ਜਾਂ ਬੱਸਾਂ 'ਚ ਹਿੱਸਾ ਪਾ ਲਿਆ ਜਾਂ ਰੇਤੇ ਦੀਆਂ ਖੱਡਾਂ 'ਚ, ਕਿਸੇ 'ਚ ਹਿੱਸਾ ਨਹੀਂ ਪਾਇਆ। ਹਿੱਸਾ ਜ਼ਰੂਰ ਪਾਇਆ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ। ਜੋ ਸਾਢੇ ਤਿੰਨ ਕਰੋੜ ਵਕੀਲ ਮੇਰਾ, ਫਿਰ ਬੋਲਣਗੇ ਕੀ? ਉਹ ਬੋਲਣ ਜੋਗੇ ਛੱਡੇ ਹੀ ਨਹੀਂ। ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ? ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ, ਸਾਡੀ ਵਾਰੀ ਆਊਗੀ ਅਗਲੀ ਵਾਰੀ। ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ, ਹੁਣ ਫੇਰ ਸਾਡੀ ਵਾਰੀ ਆਊਗੀ। ਐਂ ਵਾਰੀਆਂ ਬੰਨ ਲਈਆਂ ਸੀ। ਉਹ ਇੱਕ ਪਿੰਡ 'ਚ ਨਾ ਮੈਸਾਂ ਚੋਰੀ ਹੋਣ ਲੱਗ ਗਈਆਂ। ਇੱਕ ਮੈਂਸ ਚੋਰੀ ਹੋ ਗਈ, ਅਗਲੇ ਦਿਨ ਦੋ ਹੋ ਗਈਆਂ, ਤੀਜੇ ਦਿਨ ਫੇਰ ਇੱਕ ਮੈਂਸ ਚੋਰੀ ਹੋ ਗਈ। ਉਹ ਪਿੰਡ 'ਚ ਕੋਈ ਸਾਧ ਰਹਿੰਦਾ ਸੀ, ਡੇਰਾ ਸੀ ਉਹਦਾ, ਲੋਕ ਉਹਦੇ ਕੋਲ, ਮਾਨਤਾ ਬਹੁਤ ਸੀ ਉਹਦੀ, ਲੋਕ ਉਹਦੇ ਕੋਲ ਕਹੇ ਬਾਬਾ ਜੀ ਜਮੀ ਪੱਟੇ ਗਏ, ਮੈਸਾਂ ਹੀ ਚੋਰੀ ਹੋਣੋਂ ਨਹੀਂ ਹਟ ਰਹੀਆਂ, ਕੀ ਕਰੀਏ? ਉਹ ਬਾਬਾ ਕਹਿੰਦਾ ਐਂ ਕਰੋ, ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ, ਚਾਰੇ ਕੰਨੇ ਫੜ ਕੇ ਐਂ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿਓ ਕਿ ਚਾਦਰ ਦੇ ਥੱਲੋਂ ਦੀ ਲੰਘਾ ਲਓ ਸਾਰੇ ਪਿੰਡ ਨੂੰ। ਜਿਹਨੇ ਮੈਸਾਂ ਚੋਰੀ ਕੀਤੀਆਂ ਹੋਈਆਂ, ਜਦੋਂ ਹੀ ਚਾਦਰ ਥੱਲੋਂ ਦੀ ਲੰਘਿਆ ਉੱਥੇ ਹੀ ਡਿੱਗ ਪਊ, ਮਰ ਜੂ। ਚਲੋ ਪਿੰਡ 'ਚ ਅਨਾਉਂਸਮੈਂਟ ਕਰਤੀ, ਚਾਰ ਜਣੇ ਚਾਦਰ ਲੈ ਕੇ ਖੜ੍ਹ ਗਏ, ਥੱਲੋਂ ਦੀ ਲੋਕਾਂ ਨੂੰ ਕੱਢੀ ਗਏ, ਸਾਰੇ ਬੰਦੇ ਕੱਢਤੇ, ਸਾਰੀਆਂ ਪਿੰਡ ਦੀਆਂ ਮਹਿ ਬੀਬੀਆਂ ਥੱਲੋਂ ਦੀ ਲੰਘ ਗਈਆਂ, ਬੱਚੇ ਵੀ ਲੰਘਾ ਲਏ, ਕੋਈ ਡਿੱਗਿਆ ਹੀ ਨਹੀਂ, ਕੋਈ ਮਰਿਆ ਹੀ ਨਹੀਂ। ਕਾਰਨ ਪਤਾ ਕੀ ਹੈ? ਜਿਹੜੇ ਮੈਸਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੂ ਕੌਣ? ਆਪਾਂ ਹੀ ਕੀਤਾ। ਸੱਤਰ ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖੀਆਂ ਸੀ, ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਸੀ ਵੀ ਉਹ ਲੁੱਟੀਆਂ, ਉਹ ਲੁੱਟਣ ਵਾਲੇ ਤਾਂ ਚਾਦਰਾਂ ਫੜੀ ਖੜੇ ਨੇ। ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ, ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਜ ਸਮੇਤ ਖਜ਼ਾਨੇ 'ਚ ਆਊਗਾ, ਖਜ਼ਾਨੇ 'ਚੋਂ ਹਸਪਤਾਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਖਜ਼ਾਨੇ 'ਚੋਂ ਤੁਹਾਨੂੰ ਨੌਕਰੀਆਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ ਵਾਪਸ ਆਊਗਾ। ਆਹ ਫਰਕ ਪੈ ਜਾਊਗਾ ਬਸ। ਸੋ ਅੱਠ ਹਜ਼ਾਰ ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ, ਜਿਹ 'ਚੋਂ ਪਚਵੰਜਾ ਸੌ ਕਰੋੜ ਦਾ ਇਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਕਰਨ ਬੋਰਡ ਦਾ। ਉਹ ਰੋਕਿਆ ਕਿਉਂ ਸੀ? ਕੈਪਟਨ ਅਮਰਿੰਦਰ ਨੇ ਗਲਤ ਜਗ੍ਹਾ ਤੇ ਵਰਤ ਲਿਆ, ਕਿਤੇ ਹੋਰ ਵਰਤ ਲਿਆ, ਉਹਨਾਂ ਨੇ ਪੈਸੇ ਰੋਕਤੇ। ਪੈਸੇ ਰੋਕਤੇ। ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ 'ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ। ਮੈਂ ਮੈਂ ਵਿਧਾਨ ਸਭਾ 'ਚ ਲਿਆਂਦਾ, ਮੈਂ ਕਿਹਾ ਹਾਂ ਅਸੀਂ ਲਾਉਣੇ ਮੰਡੀਆਂ ਤੇ ਹੈ, ਮੰਡੀਆਂ ਨੂੰ ਜਾਣ ਵਾਲੀਆਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਆਪਾਂ ਨੇ।
ਅਸੀਂ ਰੂਲ ਬਦਲਤਾ, ਅਸੀਂ ਕਿਹਾ ਦੇ ਦਿਓ। ਕਹਿੰਦੇ ਨਾ, ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ। ਮੈਂ ਕਿਹਾ ਜੀ ਪਹਿਲਾਂ ਤਿੰਨ ਪਰਸੈਂਟ ਹੈ, ਜ਼ੀਰੋ ਕਿਵੇਂ ਕਰ ਦੋਗੇ ਤੁਸੀਂ? ਕਹਿੰਦੇ ਨਾ, ਹਮ ਦੂਸਰੇ ਸਟੇਟੋਂ ਕੋ ਜ਼ੀਰੋ ਦੇ ਰਹੇ। ਮੈਂ ਕਿਹਾ ਨਾ, ਫਿਰ ਐ ਨਹੀਂ ਚੱਲਣਾ ਕੰਮ, ਠੀਕ ਹੈ ਨਾ। ਸਾਢੇ ਪਚਵੰਜਾ ਸੌ ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ। ਹੁਣ ਕੈਪਟਨ ਉਸੇ ਪਾਰਟੀ ਚਲਾ ਗਿਆ, ਕਰਵਾਵੇ ਨਾ ਕਲੀਅਰ ਉੱਥੋਂ, ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ। ਆ ਜਿਹੜੇ ਮਨਪ੍ਰੀਤ ਬਾਦਲ ਹੋਰੀ ਕਰਾਉਣ ਨਾ ਉੱਥੇ ਪੈਸਾ ਕਿ ਭਈ ਪੰਜਾਬ ਦਾ ਪੈਸਾ ਦਿਓ। ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ। ਫਿਰ ਐਨ ਐਚ ਐਮ ਦਾ, ਨੈਸ਼ਨਲ ਹੈਲਥ ਮਿਸ਼ਨ ਦਾ, ਆਹ ਹਸਪਤਾਲਾਂ ਦਾ ਉਹ ਰੋਕ ਰੱਖਿਆ। ਵੀਰੋ ਮੈਂ ਕਈ ਵਾਰੀ ਗਿਆ, ਨੀਤੀ ਆਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ। ਉਹ ਇੱਕ ਅਫਸਰ ਮੇਰਾ ਫੈਨ ਹੈ ਉੱਥੇ, ਨਾਂ ਤਾਂ ਲੈਣਾ ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ। ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ। ਮੈਂ ਕਿਹਾ ਯਾਰ ਨੀਤੀ ਆਯੋਗ 'ਚ ਬੈਠੇ ਆ, ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ, ਇੱਥੋਂ ਪੈਸੇ ਕਿਉਂ ਨਹੀਂ ਮਿਲਣੇ? ਕਹਿੰਦਾ ਨਾ ਨਾ, ਲੋਕਾਂ ਕੋਲੇ ਜਾਓ, ਪੰਜਾਬ ਦੇ ਲੋਕਾਂ ਕੋਲੇ। ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ, ਲੋਕਾਂ ਨੇ ਤਾਂ ਕਰਤਾ ਕੰਮ, ਲੋਕਾਂ ਨੇ ਤਾਂ ਇੱਕ ਸੌ ਸਤਾਰਾਂ ਚੋਂ ਬਾਨਵੇਂ ਦੇਤੀਆਂ। ਕਹਿੰਦੇ ਨਾ ਨਾ, ਇੱਕ ਵਾਰੀ ਫੇਰ ਜਾਓ, ਫਿਰ ਗੱਲ ਬਣ ਜੂ। ਕਹਿੰਦੇ ਉਹ ਬਾਨਵੇਂ ਪੰਜਾਬ ਵਾਲੀਆਂ ਸੀ। ਮੈਂ ਕਿਹਾ ਹੁਣ ਕੀ ਕਰਾਂ? ਕਹਿੰਦਾ ਐਂ ਕਰੋ, ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ ਜਿਤਾ ਲਿਓ, ਦਸ ਤੁਹਾਡੇ ਪਹਿਲਾਂ ਹੀ ਹੈਗੇ ਨੇ ਉਹਦੇ 'ਚ ਰਾਜ ਸਭਾ 'ਚ, ਬਾਕੀ ਦਿੱਲੀ ਤੋਂ ਤੇ ਆਲੇ ਦੁਆਲੋਂ ਆ ਜਾਣਗੀਆਂ। ਜਦੋਂ ਤੁਸੀਂ ਤੀਹ ਪੈਂਤੀ ਹੋ ਗਏ ਨਾ, ਜੋ ਤੀਹ ਪੈਂਤੀ ਇਕੱਠੇ ਬੋਲਣਗੇ, ਮਜਾਲ ਹੈ ਇੱਕ ਰੁਪਈਆ ਵੀ ਇਹ ਰੱਖ ਸਕਣ, ਜਾਂ ਕੋਈ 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 ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਦੱਬੀ ਬੈਠੇ ਨੇ। ਮੇਰੇ ਮੇਰੇ ਤੇਰਾਂ ਹੱਥ ਹੋ ਜਾਣਗੇ ਫਿਰ। ਹੁਣ ਮੈਂ ਇਕੱਲਾ ਲੜੀ ਜਾਂਦਾ ਜੀ, ਬੀਜੇਪੀ ਨਾਲ ਇਕੱਲਾ ਲੜੀ ਜਾਂਦਾ, ਗਵਰਨਰ ਨਾਲ ਇਕੱਲਾ ਲੜੀ ਜਾਂਦਾ, ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ, ਕਾਂਗਰਸੀਆਂ ਨਾਲ ਇਕੱਲਾ ਲੜੀ ਜਾਂਦਾ। ਤਾਂ ਫਿਰ ਹੁਣ ਜੇ ਤੁਸੀਂ ਮੈਨੂੰ ਤੇਰਾਂ ਹੱਥ ਦੇ ਦੋਗੇ ਪੰਜਾਬ ਚੋਂ ਤਾਂ ਮੇਰਾ ਭਾਰ ਵੀ ਸੌਖਾ ਹੋਊ। ਤੇ ਉਹ ਤੋਂ ਬਾਅਦ ਮੈਂ ਤੁਸੀਂ ਦੇਖਿਓ ਸਹੀ ਨਜ਼ਾਰੇ ਵੱਜਦੇ ਜਦੋਂ ਉਹ ਪੈਸੇ ਆ ਗਏ ਨਾ, ਮੈਂ ਕਿਹੜਾ ਪੈਸਾ, ਮੈਂ ਤਾਂ ਵਿਆਜ ਸਮੇਤ ਲਾਊਂ ਤੁਹਾਡੇ ਤੇ। ਸੋ ਇਸ ਕਰਕੇ ਮੈਨੂੰ ਤਾਂ ਚਾਅ ਹੀ ਇਸ ਗੱਲ ਦਾ ਹੁੰਦਾ, ਜਦੋਂ ਸਵੇਰੇ ਉੱਠਦਾ, ਜਦੋਂ ਮੈਂ ਉੱਠ ਅੱਖ ਖੁੱਲ੍ਹਦੀ ਹੈ, ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦੇ ਹਾਂ ਕਿ ਪਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ। ਸੋ ਮੈਂ ਤਾਂ ਇਸ ਕਿਸਮ ਦਾ ਬੰਦਾ, ਤੁਸੀਂ ਤੇਰਾਂ ਜ਼ੀਰੋ ਕਰ ਦਿਓ, ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ। ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ ਇਹ ਉਂਗਲੀ ਟੇਢੀ ਨਾਲ ਨਿਕਲਣਾ, ਸਿੱਧੀ ਨਾਲ ਜਾਂ ਕਿਵੇਂ ਕਰਨਾ। ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੀ ਹਾਮੀ ਭਰਦੇ ਹੋ ਇਸ ਗੱਲ ਨਾਲ। ਮੈਂ ਬਾਤ ਕਰ ਲੂੰਗਾ, ਮੈਂ ਅੱਜ ਮਿਲ ਲੂੰਗਾ, ਕੋਈ ਨਹੀਂ, ਨਹੀਂ ਬੈਠ ਜਾਓ, ਬੈਠ ਜਾਓ, ਕੋਈ ਨਹੀਂ ਮਿਲ ਕੇ ਜਾਊਂ, ਬੈਠ ਜਾਓ, ਬੈਠ ਜਾਓ। ਬਹੁਤ ਬਹੁਤ ਧੰਨਵਾਦ। ਦੇਖੋ ਆ ਇਹ ਜਜ਼ਬਾਤ ਨੇ ਲੋਕਾਂ ਦੇ ਭਰੇ ਪਏ ਨੇ, ਇਹ ਕਈ ਕਈ ਸਾਲਾਂ ਦੇ ਭਰੇ ਪਏ ਨੇ ਅੰਦਰੋਂ, ਗੁਬਾਰ ਹੈ ਇਹ। ਪਹਿਲਾਂ ਕਦੇ ਇਦਾਂ ਹੋ ਸਕਦਾ ਸੀ ਕਿ ਮੁੱਖ ਮੰਤਰੀ ਨੂੰ ਤੁਸੀਂ ਕਹੋ ਜੀ ਇੱਕ ਮਿੰਟ ਮੈਂ ਵੀ ਬੋਲਣਾ ਹੈ, ਜਾਂ ਕਿਸੇ ਨੇ ਬੋਲਣਾ? ਪਹਿਲਾਂ ਮਿਲਦੇ ਸੀ ਕਿਤੇ? ਆਉਂਦੇ ਹੀ ਨਹੀਂ ਸੀ, ਮਿਲਦੇ ਛੱਡੋ ਇੱਥੇ ਆਉਂਦੇ ਹੀ ਨਹੀਂ ਸੀ ਕਦੇ ਪੰਜਾਬ 'ਚ। ਮੈਨੂੰ ਲੱਗਦਾ ਅੱਠ ਦਸ ਵਾਰੀ ਹੋਇਆ ਆਇਆ ਸੀ ਪੰਜ ਸਾਲਾਂ 'ਚ ਕੈਪਟਨ। ਦੱਸੋ ਯਾਰ, ਪਤਾ ਨਹੀਂ ਕਿੱਥੇ ਪਹਾੜਾਂ 'ਚ ਰਹਿੰਦੇ ਰਹੇ ਨੇ। ਸੋ ਹੁਣ ਹੁਣ ਜਿਹੜਾ ਮਾਹੌਲ ਬਦਲ ਗਿਆ, ਤੁਹਾਡੇ ਵਰਗਾ ਹੀ ਆ, ਇੱਥੇ ਹੀ ਰਹਿੰਦੇ ਆ, ਪਿੰਡਾਂ ਦਾ ਵੀ ਮੈਂ ਤਾਂ ਜੋ ਵੀ ਲੈਣੀ ਹੋਵੇ ਜ਼ਿੰਮੇਵਾਰੀ ਜਾਂ ਕੋਈ ਫੈਸਲਾ, ਮੈਂ ਪਿੰਡਾਂ ਵਾਲਿਆਂ ਨੂੰ ਪੁੱਛ ਲੈਣਾ ਵੀ ਕਿਵੇਂ ਰਹੂ ਆਹ, ਜਮਾਂ ਸੱਚ ਦੱਸ ਦਿੰਦੇ ਨੇ ਉਹ ਵੀ ਆਹ ਨਾ ਪੰਗਾ ਲੈ ਲਓ ਬਾਈ, ਇਹਦੇ ਨਾਲ ਆਹ ਹੋ ਜੂ। ਹੈਂ, ਅੱਛਾ ਠੀਕ ਆ ਕਰ, ਕਿਉਂਕਿ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ। ਹੱਲ ਵੀ ਉੱਥੇ ਹੀ ਹੈ ਜਿੱਥੇ ਸਮੱਸਿਆ, ਹੱਲ ਉੱਥੋਂ ਹੀ ਲੱਭੋ ਜਿੱਥੇ ਸਮੱਸਿਆ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇਸ ਵਾਰ ਆ ਦੋ ਚਾਰ ਦਿਨਾਂ ਤੱਕ ਕੋਡ ਲੱਗ ਜਾਣਾ, ਕੋਡ ਲੱਗ ਜਾਣਾ, ਕੋਈ ਗੱਲ ਨਹੀਂ, ਦੋ ਮਹੀਨੇ ਦਾ ਹੀ ਹੋਊਗਾ। ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ 'ਚ ਵੋਟਾਂ ਗਿਣੀਆਂ ਜਾਣਗੀਆਂ। ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ। ਜਦੋਂ ਮੈਂ ਅੱਧੀ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹੁੰਮ ਹੁਮਾ ਕੇ ਬਹੁਤ ਡਬਲ ਟ੍ਰਿਪਲ ਪਿਆਰ ਦਿੰਦੇ ਹੋ। ਇਸ ਵਾਰ ਵੀ ਤੁਹਾਡੇ ਪਿਆਰ ਦੀ ਜ਼ਰੂਰਤ ਹੈ, ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ। ਇਹਨਾਂ ਨੇ ਝਾਕੀ ਰੋਕੀ, ਝਾਕੀ ਆਪਣੀ ਛੱਬੀ ਜਨਵਰੀ 'ਚ ਆਪਣੀ ਝਾਕੀ ਨਹੀਂ ਸੀ।